ਅੰਮ੍ਰਿਤਸਰ ਦੇ ਸ਼ਹਿਰਾਟਾ ਇਲਾਕੇ ਵਿੱਚ ਇੱਕ ਦਰਦਨਾਕ ਭਿਆਨਕ ਘਟਨਾ ਹੋਈ ਹੈ। ਦਰਅਸਲ ਦੋ ਹਜ਼ਾਰ ਬਾਰਾਂ ਵਿੱਚ ਅੰਮ੍ਰਿਤਸਰ ਦੇ ਸ਼ਹਿਰਾਟਾ ਇਲਾਕੇ 'ਚ ਵਾਪਰੇ ਕਤਲਕਾਂਡ ਦੇ ਮਾਮਲੇ 'ਚ ਸਜ਼ਾ ਭੁਗਤ ਰਹੇ ਪੈਰੋਲ ਤੇ ਬਾਹਰ ਆਏ ਪਰ ਧਰਮਜੀਤ ਸਿੰਘ ਧਰਮਾ ਦਾ ਉਸਦੇ ਘਰ ਦੇ ਸਾਹਮਣੇ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਦੇ ਕਰੀਬ ਨੌਜਵਾਨ ਆਏ ਤੇ ਉਹਨਾਂ ਨੇ ਰਾਤ ਬਾਰਾਂ ਵਜੇ ਧਰਮਜੀਤ ਧਰਮਾ ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ। ਏਐਸਆਈ ਰਵਿੰਦਰ ਕਤਲਕਾਂਡ ਦੇ ਮਾਮਲੇ 'ਚ ਚੌਦਾਂ ਦਿਨ ਦੀ ਪੈਰੋਲ ਤੇ ਧਰਮਾ ਬਾਹਰ ਆਇਆ ਸੀ। ਧਰਮਾ ਦੀ ਪਤਨੀ ਦੱਸਿਆ ਕਿ ਜੇਲ੍ਹ ਅੰਦਰ ਜੱਗੂ ਭਗਵਾਨਪੁਰੀਆ ਦੇ ਗੈਂਗਸਟਰਾਂ ਨਾਲ ਧਰਮੇ ਦੀ ਲੜਾਈ ਹੋਈ ਸੀ ਤੇ ਉਹਨਾਂ ਨੇ ਕਿਹਾ ਕਿ ਜੱਗੂ ਭਗਵਾਨਪੁਰੀਆ ਤੋਂ ਉਹਨਾਂ ਨੂੰ ਜਾਨ ਦਾ ਖਤਰਾ ਹੈ। ਇਸ ਪੂਰੇ ਮਾਮਲੇ ਤੋਂ ਬਾਅਦ ਪੁਲਿਸ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰ ਰਹੀ ਹੈ।
ਬਾਰਾਂ ਵਜੇ ਮੈਂ ਦਰਵਾਜ਼ਾ ਖੋਲ੍ਹਿਆ, ਨਾਲ ਹੀ ਨਾਲ ਹੀ ਕੋਈ ਤਿੰਨ ਮੁੰਡੇ ਆਏ ਆ ਮੋਟਰਸਾਈਕਲ 'ਤੇ ਅਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ। ਮੈਂ ਬੈਕ ਕਰਾਉਣ ਨਹੀਂ ਹਾਂ ਗੱਡੀ, ਉਹ ਮੁੰਡੇ ਖਲੋ ਖਲੋਤੇ ਇਹਨਾਂ ਲਾਗੇ, ਤਿੰਨ ਜਾਣੇ ਸੀਗੇ। ਪਹਿਲਾਂ ਮੋਨਾ ਸੀਗੇ ਅਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ, ਉਹਨਾਂ ਕੋਲ ਵੈਪਨ ਸੀਗੇ। ਉਹਨਾਂ ਨੇ ਖਲੋਤਿਆਂ ਨੇ ਦੋ ਉਹਨਾਂ ਨੇ ਫਾਇਰ ਦੋਵਾਂ ਗੰਨਾਂ ਤੋਂ ਫਾਇਰ ਕੀਤੇ। ਬਸ ਉਦੋਂ ਹੀ ਇਹ ਗੱਡੀ ਇੱਕਦਮ ਪਿੱਛੇ ਟੱਕ ਹੋਈ ਆ, ਟੱਕ ਹੁੰਦੀ ਹੁੰਦੀ ਪਿੱਛੇ ਤੱਕ ਚੱਲੇ ਗਈ ਗੱਡੀ। ਉਹ ਤਿੰਨ ਜਾਣੇ ਸੀਗੇ। ਹਾਂਜੀ, ਦੋਵਾਂ ਗੰਨਾਂ ਤੋਂ ਚੱਲੀਆਂ, ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ। ਮੈਨੂੰ ਮੈਂ ਰੌਂਦ ਨਹੀਂ ਗਿਣੇ ਕਿੰਨੇ ਕਿੰਨੇ ਨਹੀਂ, ਦੋਵਾਂ ਗੰਨਾਂ ਤੋਂ ਚਲਾਈ। ਭਾਜੀ, ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀਆਂ, ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ 'ਤੇ ਲੱਗੀਆਂ ਅਤੇ ਅੱਖ 'ਤੇ ਲੱਗੀ ਆ। ਹਾਂਜੀ, ਵੈਸੇ ਲੜਾਈ ਹੋਈ ਸੀਗੀ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਉਹਦੇ ਨਾਲ। ਵੈਸੇ ਤਾਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਮੈਂ ਮੈਨੂੰ ਜੱਗੂ ਤੋਂ ਖਤਰਾ, ਮੈਨੂੰ ਜੱਗੂ ਤੋਂ ਖਤਰਾ ਹੈ। ਜੇਲ੍ਹ 'ਚ ਹੀ ਹੋਈ ਸੀਗੀ ਭਾਜੀ, ਪਰਚਾ ਦਰਜ ਸੀ, ਉਹਦੀ ਤਰੀਕ ਸੀਗੀ ਕੱਲ੍ਹ ਪਰਸੋਂ, ਚੌਵੀ ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ, ਭੁਗਤ ਕੇ ਆਏ ਸੀਗੇ। ਇਹ ਚੌਦਾਂ ਦਿਨਾਂ ਦੀ ਪਰੋਲ ਸੀਗੀ, ਉਹਨੂੰ ਫਤਾਹਪੁਰ ਜੇਲ੍ਹ 'ਚ ਬੰਦ ਸੀ।
ਇਹ ਕਰੀਬ ਸਵਾ ਕੁ ਬਾਰਾਂ ਵਜੇ ਇਤਲਾਹ ਮਿਲੀ ਸੀ ਕਿ ਹੁਕਮ ਚੰਦ ਕਲੋਨੀ ਜਿਹੜੀ ਆ ਦਵਾਈਆਂ ਵਾਲਾ ਬਾਜ਼ਾਰ ਛੱਟ 'ਚ ਇਹ ਗੋਲੀਆਂ ਲੱਗਣ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ। ਜੋ ਮੌਕੇ 'ਤੇ ਪਹੁੰਚੇ ਆ, ਜ਼ਖਮੀ ਵਿਅਕਤੀ ਦਾ ਨਾਮ ਹੈ ਧਰਮਜੀਤ ਸਿੰਘ ਧਰਮਾ, ਸਨ of Darshan Singh ਹੈ। ਇਹ ਦੋ ਹਜ਼ਾਰ ਬਾਰਾਂ ਵਿੱਚ ਏਐਸਸੀ ਰਵਿੰਦਰਪਾਲ ਸਿੰਘ ਦੇ ਕਤਲ ਕੇਸ ਵਿੱਚ ਇਹਨੂੰ ਸਜ਼ਾ ਹੋਈ ਸੀ ਤੇ ਇਸ ਟਾਈਮ ਬਾਰਾਂ ਤਰੀਕ ਨੂੰ ਪਰੋਲ ਤੇ ਆਇਆ ਸੀ ਤੇ ਗਿਆਰਾਂ ਬਾਰਾਂ ਕੁ ਵਜੇ ਦੇ ਕਰੀਬ ਜਿਹੜਾ ਇਹ ਆਪਣੀ ਗੱਡੀ ਕਰੇਟਾ ਜਿਹੜੀ ਘਰ ਦੇ ਬਾਹਰ ਪਾਰਕ ਕਰ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਨੇ ਜਿਹੜੀ ਫਾਇਰਿੰਗ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਜਾ ਕੇ ਜਿਹੜੀ ਇਹਦੀ ਮੌਤ ਹੋ ਗਈ। ਇਹ ਅਜੇ ਵੈਰੀਫਾਈ ਕਰ ਰਹੇ ਆ ਕਿੰਨੇ ਦਿਨ ਦੀ ਪਰੋਲ ਸੀ, ਰਿਕਾਰਡ ਚੈੱਕ ਕਰਕੇ ਦੱਸ ਸਕਦੇ ਆ। ਬਾਰਾਂ ਤਰੀਕ ਨੂੰ ਪਰੋਲ ਤੇ ਬਾਹਰ ਆਇਆ ਸੀ। ਜਿਹੜੀ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਪਤਾ ਲੱਗੇ, ਤਿੰਨ ਨੌਜਵਾਨ ਆਏ, ਆਪਣੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ।